ਹਾਂ ਵੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇੱਕ ਆਹ ਛੋਟੀ ਜਿਹੀ ਬੇਨਤੀ ਹੈਗੀ, ਜਿੰਨੇ ਵੀ ਸਾਡੇ ਭਰਾ ਮੋਬਾਇਲ ਯੂਜ ਕਰਦੇ ਨੇ, ਆਹ ਜੋ ਵੀ ਮੋਬਾਇਲ ਕੋਈ ਵੀ ਆ, ਤੇ ਇੱਕ ਨਾ ਆਹ ਆਪਣੇ ਅੰਬਾਨੀਆਂ ਅਡਾਨੀਆਂ ਦੀ ਇੱਕ ਗੇਮ ਜਿਹੀ ਆ, ਚਿਕਨ ਰੋਡ, ਪਤਾ ਨਹੀਂ ਕੀ ਉਹਦਾ ਨਾਂ ਆ। ਉਹ ਭਰਾਵੋ, ਮੈਂ ਉਹਦੇ ਬਾਰੇ ਤੁਹਾਡੇ ਨਾਲ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਉਹ ਗੇਮ, ਇਹ ਕਹਿੰਦੇ ਆ ਵੀ ਪੈਸਾ ਬਣਦਾ ਜੀ ਗੇਮ ਖੇਡਣ ਨਾਲ, ਐਂ ਹੁੰਦਾ। ਭਰਾਵੋ, ਕੁਛ ਨਹੀਂ ਬਣਦਾ, ਉਹ ਗੇਮ ਸਾਰੀ ਠੱਗੀ ਦਾ ਜਾਲ ਆ, ਫਰੋਡ ਆ ਉਹ। ਉਹ ਵੀਰੋ, ਕੋਈ ਇਹ ਜਿਹੜੇ ਲੋਕ ਪੰਜਾਬ ਦੇ ਵਾਹਣਾਂ ਨੂੰ ਆਪ ਦੇ ਕਬਜ਼ੇ 'ਚ ਕਰਨ ਨੂੰ ਫਿਰਦੇ ਨੇ, ਉਹ ਲੋਕ ਤੁਹਾਨੂੰ ਪੈਸੇ ਦੇਣਗੇ ਗੇਮ ਖੇਡਣ ਦੇ? ਉਹ ਤਾਂ ਆਪ ਪਾਈ ਪਾਈ ਨੂੰ ਮਰਦੇ ਫਿਰਦੇ ਨੇ, ਨਾਲੇ ਉਹਨਾਂ ਕੋਲ ਅੱਗ ਲਾਈ ਨਹੀਂ ਲੱਗਦੀ ਕਿਸੇ ਚੀਜ਼ ਦੀ, ਤੋੜ ਨਹੀਂ ਘਾਟ ਨਹੀਂ ਗੀ। ਪਰ ਇਹ ਸਾਰਾ ਕੁਝ ਫਰੋਡ ਆ ਭਰਾਵੋ। ਕਹਿੰਦੇ ਵੀ ਪਹਿਲਾਂ 500 ਰੁਪਈਆ ਸਾਨੂੰ ਇੱਧਰ ਉਹ ਕਰੋ ਤੇ ਫੇਰ ਤੁਹਾਨੂੰ ਇਹ ਗੇਮ ਖੇਡਣ ਨੂੰ ਮਿਲੂਗੀ। ਭਰਾਵੋ, ਸਭ ਕੁਝ ਫਰੋਡ ਆ, ਖੁਸ਼ੀ ਨੂੰ ਇਹਨਾਂ ਮਗਰ ਲੱਗ ਕੇ ਕੋਈ ਗੇਮ ਖੇਡਿਓ, ਕੋਈ ਫਾਇਦਾ ਨਹੀਂ ਗਾ ਐਵੇਂ। ਜੇ ਕਿਸੇ ਨੇ ਭਾਈ ਲਟਾ ਹੋਣਾ ਤਾਂ ਉਹ ਖੇਡ ਸਕਦਾ, ਕੋਈ ਡਿੱਕਾ ਨਹੀਂ। ਸਾਡਾ ਤਾਂ ਸਮਝਾਉਣ ਦਾ ਤੁਹਾਨੂੰ ਫਰਜ਼ ਆ, ਦੱਸਣ ਦਾ ਫਰਜ਼ ਆ ਵੀ ਇਹ ਜਿਹੜੀ ਗੇਮ ਆ, ਇਹ ਫਰੋਡ ਆ, ਸਾਰਾ ਕੁਛ, ਸਭ ਕੁਛ ਫਰੋਡ ਆ ਇਹ। ਜਿਹੜੇ ਲੋਕ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ 'ਤੇ ਅੱਖ ਧਰੀ ਬੈਠੇ ਆ, ਅਰਬਾਂ ਖਰਬਾਂ ਦੇ ਮਾਲਕ ਆ, ਤੇ ਹਲੇ ਵੀ ਉਹਨਾਂ ਦੀ ਢਿੱਡ ਨਹੀਂ ਉਹਨਾਂ ਦਾ ਭਰਿਆ, ਤੇ ਉਹ ਤੁਹਾਨੂੰ ਕਹਿ ਰਹੇ ਆ ਕਿ 500-500 ਰੁਪਈਆ ਪਹਿਲਾਂ ਸਾਨੂੰ ਇੱਧਰ ਗੂਗਲ ਪੇ ਕਰੋ, ਫਿਰ ਇਹ ਗੇਮ ਚੱਲੂਗੀ, ਫਿਰ ਤੁਹਾਨੂੰ ਪੈਸੇ ਆਉਣਗੇ ਗੇਮ ਖੇਡਣ ਦੇ। ਭਰਾਵੋ, ਸਭ ਕੁਝ ਫਰੋਡ ਆ, ਦੇਖਿਓ, ਐਵੇਂ ਧੋਖੇ 'ਚ ਨਾ ਆ ਜਾਓ, ਫਸ ਜਾਓ ਕਿਤੇ, ਸਭ ਫਰੋਡ ਨੇ ਇਹ। ਸਾਡਾ ਫਰਜ਼ ਹੁੰਦਾ ਭਰਾਵੋ ਤੁਹਾਨੂੰ ਸਮਝਾਉਣ ਦਾ, ਕਿਉਂਕਿ ਖਾਲਸੇ ਦਾ ਫਰਜ਼ ਆ ਹਰੇਕ ਨੂੰ ਦੱਸਣ ਦਾ ਵੀ ਕੋਈ ਕਿਸੇ ਨਾ ਕਿਸੇ ਕਿਸਮ ਦੀ ਠੱਗੀ ਨਾ ਵੱਜ ਜੇ। ਇੰਨੀ ਕੁ ਬੇਨਤੀ ਆ ਭਰਾਵੋ, ਪ੍ਰਵਾਨ ਕਰਨੀ ਤੇ ਸਾਡਾ ਦੱਸਣ ਦਾ ਫਰਜ਼ ਸੀ। ਜੇ ਵੀਡੀਓ ਚੰਗੀ ਲੱਗੀ, ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਜੇ ਵੀਡੀਓ 'ਚ ਸਾਡੀ ਗੱਲ ਕਹੀ ਵਧੀਆ ਲੱਗੀ ਤਾਂ ਠੀਕ ਆ, ਨਹੀਂ ਜੇ ਕਿਸੇ ਨੇ ਖੇਡਣੀ ਆ ਭਾਈ, ਉਹ ਉਹਨਾਂ ਦੀ ਮਰਜ਼ੀ ਆ, ਜੇ ਕਿਸੇ ਨੇ ਲਟਾ ਹੋਣਾ ਤਾਂ ਹੋਈ ਜਾਵੇ, ਸਾਨੂੰ ਕੋਈ ਡਿੱਕਾ ਨਹੀਂ ਇਸ ਚੀਜ਼ ਦਾ। ਧੰਨਵਾਦ ਸਾਰਿਆਂ ਦਾ।